ਹੈਲੋ ਬੱਚਿਓ, welcome to my channel. ਅੱਜ ਅਸੀਂ ਤੁਹਾਨੂੰ ਸਿਖਾਵਾਂਗੇ ਆਵਾਜਾਈ ਦੇ ਸਾਧਨ। ਸਭ ਤੋਂ ਪਹਿਲਾਂ ਬੱਬੇ ਅੱਧਕ ਸੱਸਾ ਬੱਸ, ਕੱਕੇ ਕੰਨਾ ਰਾਰਾ ਕਾਰ, ਰਾਰੇ ਲਾਂ ਲੱਲਾ ਰੇਲ, ਗੱਗੇ ਅੱਧਕ ਡੱਡੇ ਵਿਹਾਰੀ ਗੱਡੀ, ਰੇਲ ਗੱਡੀ। ਹਾਹਾ ਵਾਵੇ ਨੂੰ ਕੰਨਾ ਈੜੀ ਵਿਹਾਰੀ ਹਵਾਈ, ਜੱਜਾ ਹਾਹੇ ਕੰਨਾ ਜੱਜਾ ਜਹਾਜ਼, ਹਵਾਈ ਜਹਾਜ਼। ਸੱਸਾ ਕੱਕੇ ਨੂੰ ਦੁਲੈਂਕੜੇ ਟੈਂਕਾ ਰਾਰਾ ਸਕੂਟਰ, ਮੰਮੇ ਨੂੰ ਹੋੜਾ ਟੈਂਕਾ ਰਾਰਾ ਮੋਟਰ, ਸੱਸੇ ਕੰਨਾ ਈੜੀ ਵਿਹਾਰੀ ਕੱਕਾ ਲੱਲਾ ਮੋਟਰਸਾਈਕਲ। ਐੜੇ ਨੂੰ ਕੰਨਾ ਟੈਂਕੇ ਨੂੰ ਹੋੜਾ ਆਟੋ, ਰਾਰੇ ਸਿਆਰੀ ਕੱਕਾ ਸੱਸੇ ਨੂੰ ਕੰਨਾ ਪੈਰ 'ਚ ਬਿੰਦੀ ਰਿਕਸ਼ਾ, ਆਟੋ ਰਿਕਸ਼ਾ। ਸੱਸੇ ਕੰਨਾ ਈੜੀ ਸਿਆਰੀ ਕੱਕਾ ਲੱਲਾ ਸਾਈਕਲ, ਟੈਂਕਾ ਰਾਰੇ ਅੱਧਕ ਕੱਕਾ ਟਰੱਕ, ਟੈਂਕਾ ਰਾਰੇ ਨੂੰ ਦਲਾਂ ਕੱਕਾ ਟੈਂਕਾ ਰਾਰਾ ਟਰੈਕਟਰ। ਸੱਸਾ ਮੰਮੇ ਨੂੰ ਔਂਕੜ ਉੱਪਰ ਟਿੱਪੀ ਦੱਦਾ ਰਾਰੇ ਵਿਹਾਰੀ ਸਮੁੰਦਰੀ, ਜੱਜਾ ਹਾਹੇ ਨੂੰ ਕੰਨਾ ਜੱਜਾ ਜਹਾਜ਼, ਸਮੁੰਦਰੀ ਜਹਾਜ਼। ਕੱਕੇ ਸਿਆਰੀ ਸੱਸੇ ਪੈਰ 'ਚ ਬਿੰਦੀ ਤੱਤੇ ਵਿਹਾਰੀ ਕਿਸ਼ਤੀ। ਹਾਹੇ ਦਲਾਂ ਲੱਲੇ ਨੂੰ ਬਿਹਾਰੀ ਕੱਕੇ ਨੂੰ ਕੰਨਾ ਪੱਪਾ ਟੈਂਕਾ ਰਾਰਾ ਹੈਲੀਕਾਪਟਰ। ਟੈਂਕੇ ਦਲਾਂ ਕੱਕਾ ਸੱਸੇ ਨੂੰ ਬਿਹਾਰੀ ਟੈਕਸੀ। Thanks for watching.